ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ ਤੇ ਬਾਈ ਦਾ ਵਪਾਰ ਦਾ ਕੰਮ ਆ। ਕਰੋ ਆਪਣੀ ਵੀਰੇ ਤੀਜੀ ਚੌਥੀ ਵੀਡੀਓ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਵੀਰ ਆਪਣਾ?
ਹਰਮੀਤ ਸਿੰਘ ਹੈ ਜੀ।
ਠੀਕ ਹੈ ਜੀ। ਭਰਾ, ਜਿਹੜੀਆਂ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਕੀ ਰਿਸਪੌਂਸ ਰਿਹਾ ਜੀ ਉਹਨਾਂ ਦਾ?
ਵਧੀਆ ਰਿਹਾ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਚਾਰ ਨਗ ਵਿਕਾਊ ਹੈ ਜੀ ਆਪਣੇ।
ਚਾਰ ਨਗ ਵਿਕਾਊ ਆ ਵੀਰ।
ਹਾਂਜੀ।
ਤੇ ਦੱਸੋ ਡਿਟੇਲ ਜੀ ਕੱਲੇ ਕੱਲੇ ਵੈੜ ਦੀ ਜੀ।
ਆ ਦੂਜਾ ਸੂਆ ਵੈੜ ਹੈ ਜੀ।
ਦੂਜਾ ਸੂਆ ਸੂੰਦੀ ਹੈ ਵੀਰੇ?
ਹਾਂਜੀ, ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਬਸ 2-3 ਦਿਨ ਦੀ ਕੱਚੀ ਹੈ ਜੀ।
2-3 ਦਿਨਾਂ ਦੀ ਕੱਚੀ ਆ। ਰੰਗ ਰੂਪ ਦੀ ਬਾਈ ਬਹੁਤ ਜ਼ਿਆਦਾ ਸੋਹਣੀ ਆ। ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਆ। ਹਵਾਨਾ ਚੈੱਕ ਕਰੋ ਬਾਈ, ਚੰਗਾ ਹਵਾਨਾ, ਥੱਲੋਂ ਪਸ਼ੂ ਬਹੁਤ ਸਾਫ਼ ਲੈ ਕੇ ਆਉਂਦੇ ਆ ਬਾਈ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਬਾਈ। ਮਾੜਾ ਤੋਰਾ ਵਿਖਾ ਦੀ। ਦੇਖ ਸਕਦੇ ਹੋ ਬਾਈ ਤੁਸੀਂ ਹਵਾਨਾ, ਥੋੜਾ ਪਸ਼ੂ ਕੈਮਰੇ ਨੂੰ ਵੇਖ ਕੇ ਡਰ ਜਾਂਦਾ। ਦੇਖ ਸਕਦੇ ਹੋ ਬਾਈ, ਤੋਰਾ ਦੇਖ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੈ ਜੀ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਬਾਈ ਤੋਂ ਹੋਰ ਵੀਡੀਓ ਮੰਗਾ ਸਕਦੇ ਹੋ। ਤੇ ਵੀਰ, ਇਹਦਾ ਪਿਛਲੇ ਸੂਏ ਕੀ ਦੁੱਧ ਦਾ ਰਿਕਾਰਡ ਆ ਜੀ?
ਇਹਦਾ ਜੀ 18-19 ਕਿਲੋ ਦਾ ਰਿਕਾਰਡ ਹੈ।
ਠੀਕ ਹੋ ਜੀ। ਤੇ ਕੀ ਮੁੱਲ ਕਰਦੇ ਭਰਾ ਆਪਾਂ ਇਹਦਾ?
ਮੁੱਲ ਇਹਦਾ 55,000 ਹੈ ਜੀ।
ਠੀਕ ਹੋ ਜੀ। ਤੇ ਮਾਨ ਕੀਤਾ ਜਾਊਗਾ ਵੀਰੇ?
ਹਾਂਜੀ, ਕੀਤਾ ਜੀ।
ਠੀਕ ਹੋ ਜੀ। ਤੇ ਦੂਸਰੀ ਵੈੜ ਵਾਲੀ ਆ ਜਾਓ, ਕੀ ਡਿਟੇਲ ਆਈ ਇਹਦੀ?
ਇਹ ਜੀ ਤੀਜਾ ਸੂਆ ਵੈੜ ਸੂਣੀ ਹੈ ਜੀ।
ਠੀਕ ਹੋ ਜੀ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਇਹ ਜੀ 8 ਦਿਨਾਂ ਦੀ ਕੱਚੀ ਹੈ ਵੈੜ।
8 ਦਿਨਾਂ ਦੀ ਕੱਚੀ ਆ। ਥਣ ਬਹੁਤ ਸ਼ਾਨਦਾਰ ਲੱਗਿਆ ਹੋਇਆ, ਮੁੱਠੀ ਵਾਲਾ ਥਣ ਆ, ਤੁਸੀਂ ਵੇਖ ਸਕਦੇ ਹੋ। HF ਆ, ਥੋੜੇ ਦਰਮਿਆਨੇ ਕੱਦ ਦੀ ਆ। ਮਾੜਾ ਤੋਰਾ ਵਿਖਾ ਦੀ ਵੀਰੇ ਇਹਦਾ ਵੀ। ਹਵਾਨਾ ਚੈੱਕ ਕਰ ਸਕਦੇ ਹੋ ਵੀਰੇ ਤੁਸੀਂ, ਪਿੱਠ ਪੁੜੇ ਦੀ ਚੰਗੀ ਆ। ਇਹਨਾਂ ਕੋਲ ਹਮੇਸ਼ਾ ਹੀ ਵੀਰੇ ਪਸ਼ੂ ਅਵੇਲੇਬਲ ਹੁੰਦੇ ਹੀ ਆ ਹਰ ਟਾਈਮ। ਤੋਰਾ ਦੇਖ ਸਕਦੇ ਹੋ ਬਈ ਤੁਸੀਂ। ਜੇ ਸਾਥੋਂ ਫੇਰ ਕਹਿੰਦੇ ਵੀਰੇ ਕੋਈ ਚੀਜ਼ ਮਿਸਟੇਕ ਹੁੰਦੀ ਹੈ, ਤੁਹਾਨੂੰ ਇਸ ਟਾਈਮ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਬਾਈਆਂ ਦਾ, ਤੇ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਪਿਛਲੇ ਸੂਏ ਦਾ ਕੀ ਰਿਕਾਰਡ ਹੈ ਜੀ ਦੁੱਧ ਦਾ ਜੀ?
ਇਹ 22-23 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਹੋ ਜੀ। ਤੇ ਕੀ ਮੁੱਲ ਕਰਦੇ ਵੀਰੇ ਇਹਦਾ ਮੁੱਲ ਇਸ ਵਾਰ?
52,000 ਰੁਪਏ ਮੁੱਲ।
ਮੁੱਲ ਇਹਦਾ 52,000, ਮਾਨ ਕੀਤਾ ਜਾਊਗਾ ਵੀਰੇ?
ਹਾਂਜੀ।
ਠੀਕ ਹੋ ਜੀ। ਤੇ ਤੀਸਰੀ ਵੈੜ ਵਾਲੀ ਆ ਜਾਓ, ਕੀ ਡਿਟੇਲ ਹੈ ਜੀ ਇਹਦੀ?
ਇਹ ਦੂਜਾ ਸੂਆ ਵੈੜ ਸੂਣ ਵਾਲੀ ਹੈ ਜੀ।
ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਦਿਨਾਂ ਦੀ ਕੱਚੀ ਵੀਰੇ ਇਹ?
ਇਹ 10 ਦਿਨਾਂ ਦੀ ਕੱਚੀ ਹੈ ਜੀ ਵੈੜ।
ਹਜੇ ਵੀਰੇ 10 ਦਿਨਾਂ ਦੀ ਕੱਚੀ ਵੈੜ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਕ੍ਰਾਸ ਬਰੀਡ ਦੀ ਆ। ਮਾੜਾ ਤੋਰਾ ਵਿਖਾ ਦਿਓ ਵੀਰੇ ਇਹਦਾ ਵੀ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਹਜੇ ਥੋੜਾ ਭਰੂਗਾ ਵੀ 10 ਦਿਨਾਂ ਨੂੰ ਹਵਾਨਾ।
ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਸਾਰੇ ਤਰ੍ਹਾਂ ਦੇ ਪਸ਼ੂ ਇਹਨਾਂ ਕੋਲ ਹੁੰਦੇ ਆ ਵੀਰੇ। ਵਧੀਆ ਬਰੀਡ ਵੀ ਹੁੰਦੀ ਆ, ਕ੍ਰੋਸ ਬਰੀਡ ਵੀ ਹੁੰਦੀ ਆ ਬਾਈਆਂ ਕੋਲੇ। ਇਹਦਾ ਦੁੱਧ ਦਾ ਰਿਕਾਰਡ ਕੀ ਸੀ ਵੀਰ?
ਇਹਦਾ ਜੀ 17-18 ਕਿਲੋ ਦਾ ਰਿਕਾਰਡ ਸੀ ਪਹਿਲਣ ਦਾ ਜੀ।
ਠੀਕ ਹੋ ਜੀ। ਤੇ ਕਿੰਨਾ ਮੁੱਲ ਕਰਦੇ ਵੀਰੇ ਆਪਾਂ ਇਹਦਾ ਜੀ?
ਮੁੱਲ ਇਹਦਾ 48,000 ਜੀ।
48,000 ਰੁਪਏ ਮੁੱਲ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਕੀਤਾ ਜੀ।
ਠੀਕ ਹੋ ਜੀ। ਤੇ ਲਾਸਟ ਪਸ਼ੂ ਲਈ ਆ ਜਾਓ, ਕੀ ਡਿਟੇਲ ਆ ਜੀ ਵੀਰੇ ਇਹਦੀ?
ਇਹ ਦੂਜਾ ਸੂਆ ਵੈੜ ਹੈ ਜੀ।
ਠੀਕ ਹੋ ਜੀ।
ਤੇ ਕੱਲ ਸੂਈ ਹੈ ਜੀ।
ਕੱਲ ਸੂਈ ਆ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਦੁੱਧ ਨਹੀਂ 20 ਕਿਲੋ ਪਹਿਲੇ ਸੂਏ ਤੋਂ ਦਿੱਤਾ ਜੀ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਸੋਹਣੀ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਵੱਛਾ ਜੀ।
ਠੀਕ ਹੋ ਜੀ। ਜੇਰ ਜੂਰ ਪੈ ਗਈ ਵੀਰੇ ਇਹਦੀ?
ਹਾਂਜੀ, ਜੇਰ ਪੈ ਗਈ।
ਠੀਕ ਹੋ ਬਾਈ, ਤੁਸੀਂ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦਿਓ ਵੀਰੇ।
ਸਾਫ ਘੱਟ ਸੀਗੀ ਦੋਆ।
ਠੀਕ ਹੋ ਜੀ। ਕੱਲ ਦੀ ਸੂਈ ਹੋਈ ਆ ਬਾਈ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਕਿੰਨੇ ਵਜੇ ਦੀ ਚਵਾਈ ਹੋਈ ਹੈ ਬਾਈ ਸੁਬਾਹ ਦੀ?
ਇਹਦੀ 6:30 ਵਜੇ ਦੀ ਚਵਾਈ ਹੋਈ ਹੈ।
6:30 ਦੀ ਚਵਾਈ ਹੋਈ ਹੋਈ ਹੈ ਬਾਈ। ਇਸ ਟਾਈਮ ਵੀਰੇ 9 ਵਜੇ ਦਾ ਟਾਈਮ ਆ, ਸਵੇਰ 6:30 ਦੀ ਚਵਾਈ ਹੋਈ ਹੋਈ ਆ। ਆਥਣ ਤੱਕ ਹਵਾਨਾ ਇਹਨੇ ਵੈੜ ਨੇ ਚੰਗਾ ਬਣਾ ਲੈਣਾ। ਤੇ ਬਾਈ ਕਿੰਨਾ ਕੁ ਤੁਹਾਡੇ ਆਸ ਨਾਲ ਦੁੱਧ ਦਊਗੀ ਵੀਰੇ ਇਹ?
ਇਹ ਜੀ 22 ਕਿਲੋ ਦੁੱਧ ਦੇਊਗੀ ਬਾਈ 23 ਕਿਲੋ।
22-23 ਲੀਟਰ ਦੁੱਧ। ਤੇ ਆਪਾਂ ਬੋਲਾ ਕਿੰਨਾ ਕੱਢਿਆ ਜੀ ਆਪਾਂ ਇਹਦੇ?
ਬੋਲਾ ਜੀ 14 ਕਿਲੋ ਬੋਲਾ ਹੁਣ ਹੋਊਗਾ ਜੀ।
ਠੀਕ ਹੋ ਜੀ। ਤੇ ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਮਗਰ ਇਹਦੇ ਬੱਚਾ, ਸੀਲ ਠੰਡੀ ਪੂਰੀ ਆ, ਬਹੁਤ ਸ਼ਾਨਦਾਰ ਵੈੜ ਆ ਵੀਰੇ, ਦੂਜਾ ਸੂਆ ਸੂਈ ਆ।
ਪੂਰੀ ਸੀਲ ਠੰਡੀ ਵਧੀਆ ਜੀ।
ਤੇ ਬਾਈ ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਮੁੱਲ 58,000 ਰੁਪਏ ਜੀ।
58,000 ਮੁੱਲ ਕਰਦੇ ਆ, ਮਾਣ ਕੀਤਾ ਜਾਊ ਵੀਰੇ?
ਹਾਂਜੀ, ਕੀਤਾ ਜੀ।
ਠੀਕ ਹੋ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98774 32784।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
98774 32784।
ਹਾਂਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਨੂੰ ਇਹਨਾਂ ਵਿੱਚੋਂ ਵੈੜ ਵਿੱਚੋਂ ਕੋਈ ਵੀ ਵੈੜ ਚੰਗੀ ਲੱਗਦੀ ਆ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਸਾਰੀਆਂ ਵੈੜਾਂ ਵੀਰੇ ਬਹੁਤ ਸ਼ਾਨਦਾਰ ਆ, ਹਵਾਨੇ ਦੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਵੈੜ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।